Call the ambulance.
ਅੱਜ ਦੀ ਜਿਹੜੀ ਆਪਾਂ ਹੁਣ ਜਿਹੜੀ ਐਕਟੀਵਿਟੀ ਕੀਤੀ ਹੈ ਨਾ ਜੀ, ਇਹ ਆਪਣੀ ਮੌਕ ਡਰਿਲ, ਜਿੱਦਾਂ ਸਾਡੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਹਦਾਇਤਾਂ ਆਈਆਂ, ਉਹਦੇ ਹਿਸਾਬ ਨਾਲ ਅਸੀਂ ਮੌਕ ਡਰਿਲ ਕਰਦੇ ਪਏ ਹਾਂ। ਮੌਕ ਡਰਿਲ ਇਸ ਵਾਸਤੇ ਹੈ ਕਿ ਜਿੱਦਾਂ ਕੋਈ ਸਿਚੁਏਸ਼ਨ ਬਣਦੀ ਹੈ ਸਾਡੀ, ਜਿੱਦਾਂ ਕਿ ਤੁਸੀਂ ਸਾਰੇ ਜਾਣ ਰਹੇ ਹੋ, ਅਸੀਂ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸਾਡਾ ਜਿਹੜਾ ਅਮਲਾ ਹੈਗਾ, ਸਾਡਾ ਪੁਲਿਸ ਮੁਲਾਜ਼ਮ, ਸਾਡੇ ਜਿਹੜੇ ਮੈਡੀਕਲ ਟੀਮਾਂ ਹੈਗੀਆਂ, ਇਹਨਾਂ ਨੂੰ ਮੁਸਤੈਦ ਕਰਨ ਲਈ, ਸਾਡੇ ਜਿਹੜੇ ਲੋਕ, ਆਮ ਲੋਕ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਆਪਣੇ ਆਪ ਨੂੰ ਸਕਸ਼ਮ ਕਰਨ ਵਾਸਤੇ ਇਹ ਐਕਟੀਵਿਟੀ ਅੱਜ ਕੀਤੀ ਗਈ ਹੈ। ਇਹਦੇ ਵਿੱਚ ਅੱਜ ਇਹ ਸਕੂਲ ਦੇ ਵਿੱਚ ਅਸੀਂ ਬਾਬਾ ਗਾਂਧਾ ਸਿੰਘ ਪਬਲਿਕ ਸਕੂਲ ਦੇ ਵਿੱਚ ਇਹ ਐਕਟੀਵਿਟੀ ਕੀਤੀ। ਇਹਦੇ ਵਿੱਚ ਅਸੀਂ ਦੋ ਟੀਮਾਂ ਬੁਲਾਈਆਂ, ਆਪਣੀ ਮੈਡੀਕਲ ਟੀਮ ਤੇ ਫਾਇਰ ਟੀਮ ਬੁਲਾਈ ਸੀਗੀ। ਉਹਨਾਂ ਨਾਲ ਬੱਚਿਆਂ ਨਾਲ ਥੋੜ੍ਹਾ ਜਿਹਾ ਕਰਵਾ ਕੇ ਇਹਨਾਂ ਦਾ ਕੋਆਰਡੀਨੇਸ਼ਨ ਤੇ ਅਸੀਂ ਇਹ ਚੀਜ਼ ਕੀਤੀ। ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਇਨ ਕੇਸ ਜਿਵੇਂ ਅੰਦਰ ਅੱਗ ਲੱਗਦੀ ਹੈ ਜਾਂ ਕੋਈ ਐਵੇਂ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਉਹ ਕਿੱਦਾਂ ਬੱਚੇ ਆ ਕੇ ਉਹਨੂੰ ਟੈਕਲ ਕਰਨਗੇ, ਕਿੱਦਾਂ ਉਹਨਾਂ ਬੱਚਿਆਂ ਦੇ ਵਿੱਚੋਂ ਹੀ ਕਿਸੇ ਨੂੰ ਕੋਈ ਹੁੰਦੀ ਹੈਗੀ ਹੈ, ਕੋਈ ਅੱਗ ਲੱਗਦੀ ਜਾਂ ਕੋਈ ਬਰਨ ਇੰਜਰੀ ਹੁੰਦੀ ਹੈ ਤਾਂ ਉਹਦੇ ਵਾਸਤੇ ਉਹਨਾਂ ਨੂੰ ਕੀ ਕਰਨਾ ਹੈਗਾ ਬੱਚਿਆਂ ਨੂੰ, ਤੇ ਜਿੱਦਾਂ ਕੋਈ ਆਪਣੀ ਟੀਮ ਰੈਡੀ ਸੀਗੀ ਤਾਂ ਇਹਨਾਂ ਦਾ ਵਿੱਚ ਰੋਲ ਕੀ ਹੋਏਗਾ, ਕਿਵੇਂ ਕੋਆਰਡੀਨੇਟ ਕਰਨਗੇ। ਇੱਦਾਂ ਹੀ ਮੈਡੀਕਲ ਟੀਮਾਂ ਬੁਲਾਈਆਂ ਅਸੀਂ। ਮੈਡੀਕਲ ਦੇ ਵਿੱਚੋਂ ਦੀ ਅਸੀਂ ਇੱਕ ਡੰਮੀ ਅੱਜ ਲੈ ਕੇ ਆਏ ਇੱਥੇ। ਉਹ ਡੰਮੀ ਦੇ ਨਾਲ ਅਸੀਂ CPR ਕਰਨਾ ਹੁੰਦਾ, ਇਨ ਕੇਸ ਕਿਸੇ ਨੂੰ ਹਾਰਟ ਅਟੈਕ ਆਇਆ, ਕਿਸੇ ਦੀ ਬ੍ਰੈਥ ਰੁਕ ਜਾਂਦੀ ਹੈ, ਅਨਕੌਂਸ਼ੀਅਸ ਹੋ ਜਾਂਦਾ, ਉਹਦੇ ਵਿੱਚ ਉਸ ਨੂੰ ਕਿੱਦਾਂ ਰਿਵਾਈਵ ਕਰਨਾ ਹੈਗਾ ਤੇ ਉਹਦੀ ਥੋੜ੍ਹੀ ਜਿਹੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਗਈ। ਸੋ ਇਹ ਥੋੜ੍ਹੀ ਜਿਹੀ ਅਸੀਂ ਐਕਟੀਵਿਟੀਜ਼ ਕੀਤੀਆਂ ਅੱਜ।
ਇਸ ਤੋਂ ਇਲਾਵਾ ਵੀ ਅੱਜ ਹੋਰ ਇੱਕ ਜਗ੍ਹਾ ਤੇ ਕੀਤੀ ਹੋਈ?
ਹਾਂਜੀ, ਦੇਖੋ, ਇੱਥੇ ਸਾਡੇ ਇੰਡਸਟਰੀਅਲ ਯੂਨਿਟਾਂ ਦੇ ਵਿੱਚ ਵੀ ਅੱਜ ਇਹ ਮੌਕ ਡਰਿਲ ਹੋਣੀ ਹੈਗੀ ਹੈ ਤੇ ਉਹਦਾ ਸਮਾਂ I think ਥੋੜ੍ਹਾ ਜਿਹਾ ਇਸ ਤੋਂ ਬਾਅਦ ਹੋਏਗਾ ਤੇ ਉੱਥੇ ਵੀ ਸਿਮਿਲਰ ਐਕਸਰਸਾਈਜ਼ ਕੀਤੀ ਜਾਣੀ ਹੈ।
ਸ਼ਾਮ ਨੂੰ ਇੱਕ
ਸਰ, ਬਲੈਕਆਊਟ ਬਾਰੇ ਵੀ।